ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤਖਤ ਪੰਜਾਬ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਬਹੁਤ ਵੱਡੀ ਖਬਰ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਬਾਹਰ ਪਹਿਰੇਦਾਰੀ ਤੇ ਸੇਵਾ ਨਿਭਾਉਂਦਿਆਂ ਗੋਲੀ ਚਲਾਈ ਗਈ ਹੈ। ਨਰੈਣ ਸਿੰਘ ਚੌੜਾ ਦਾ ਨਾਮ ਸਾਹਮਣੇ ਆ ਰਿਹਾ ਹੈ। ਪ੍ਰੋਫੈਸਰ ਸਾਹਿਬ, ਪੂਰੇ ਮਾਮਲੇ ਨੂੰ ਜਾਣਨਾ ਚਾਹਾਂਗਾ ਕਿਉਂਕਿ ਅਕਾਲੀ ਦਲ ਬਹੁਤ ਸਾਰੇ ਸਵਾਲ ਸਰਕਾਰ ਦੇ ਉੱਤੇ, ਏਜੰਸੀਆਂ ਦੇ ਉੱਤੇ ਜਾਂ ਪੁਲਿਸ ਦੀ ਪ੍ਰਸ਼ਾਸਨਿਕ ਢਾਂਚੇ ਸਾਰਿਆਂ ਦੇ ਉੱਤੇ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਇਹ ਭਾਣਾ ਕਿਉਂ ਵਾਪਰਿਆ।
ਇਹ ਬੜੀ ਅਚੰਭੇ ਵਾਲੀ ਗੱਲ ਆ ਕਿ ਬੰਦੇ ਜਿਹੜੇ ਖੁਦ ਸੁਖਬੀਰ ਸਿੰਘ ਬਾਦਲ ਆਪਣਾ ਬਰਛਾ ਲੈ ਕੇ ਬਾਹਰ ਗਾਰਡ ਦੇ ਤੌਰ ਤੇ ਬੈਠੇ ਆ ਤੇ ਗਾਰਡ ਦੇ ਉੱਤੇ ਹੀ ਹਮਲਾ ਕਰ ਦਿੱਤਾ। ਇਹ ਨਰੈਣ ਸਿੰਘ ਚੌੜਾ ਦਾ ਇਹਦੇ ਵਿੱਚ ਨਾਂ ਆ ਰਿਹਾ। ਨਰੈਣ ਸਿੰਘ ਚੌੜਾ ਦਾ ਇੱਕ ਮਿਲੀਟੈਂਸੀ ਖਾੜਕੂਵਾਦ ਦੇ ਨਾਲ ਸੰਬੰਧ ਲੱਗਦਾ। ਉਹ ਜੇਲ੍ਹ 'ਚ ਵੀ ਗਏ, ਉੱਨੀ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਉਹ ਐਕਟਿਵ ਰਹੇ ਆ ਇਸ ਪਾਸੇ ਔਰ ਉਹਨਾਂ ਦੇ ਅਲੱਗ-ਅਲੱਗ ਕਨੈਕਸ਼ਨ ਮੀਡੀਆ ਦੇ ਵਿੱਚ ਅਲੱਗ-ਅਲੱਗ ਟਾਈਮ ਤੇ ਆਉਂਦੇ ਰਹੇ ਆ। ਇੱਥੋਂ ਤੱਕ ਉਹ ਪਾਕਿਸਤਾਨ ਵੀ ਵਿਜ਼ਿਟ ਕਰਕੇ ਆਏ ਜਦੋਂ ਖਾੜਕੂਵਾਦ ਦਾ ਦੌਰ ਸੀਗਾ। ਇਹ ਮੀਡੀਆ 'ਚ ਉਹਨਾਂ ਬਾਰੇ ਪੜ੍ਹਨ ਨੂੰ ਮਿਲਦਾ। ਸੁਖਵਿੰਦਰ, ਇਹ ਤੇ ਹੁਣ ਬੜੀ ਸਾਫ਼-ਸਾਫ਼ ਗੱਲ ਹੈ ਕਿ ਕਈ ਲੋਕ ਜਿਹੜੇ ਆ ਜਾਂ ਕਈ ਏਜੰਸੀਆਂ ਆ, ਖਾਸ ਕਰਕੇ ਜਿਹੜੀਆਂ ਵਿਦੇਸ਼ੀ ਏਜੰਸੀਆਂ, ਉਹ ਪੰਜਾਬ ਦੇ ਵਿੱਚ ਸ਼ਾਂਤੀ ਹੋਣ ਦੇਣਾ ਚਾਹੁੰਦੀਆਂ ਹੀ ਨਹੀਂ। ਹੁਣ ਬੜੀ ਮੁਸ਼ਕਲ ਦੇ ਨਾਲ ਥੋੜਾ ਬਹੁਤ ਗੰਢ ਤੁੱਪ ਇੱਕ ਇਹੋ ਜਿਹਾ ਸਾਨੂੰ ਦਿਖਣ ਲੱਗਾ ਕਿ ਜਿਹਦੇ ਨਾਲ ਸਾਡੀ ਖੇਤਰੀ ਪਾਰਟੀ, ਪੰਜਾਬੀ ਪਾਰਟੀ, ਪੰਜਾਬੀਆਂ ਨੂੰ ਪ੍ਰਣਾਈ ਹੋਈ ਪਾਰਟੀ ਕੋਈ ਆਉਣ ਦੀ ਉਮੀਦ ਆ। ਅਜੇ ਅਜੇ ਪਹਿਲਾ ਕਦਮ ਉਸ ਪਾਸੇ ਨੂੰ ਚੱਲਿਆ ਹੀ ਹੈ ਤਾਂ ਫੇਰ ਉਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ।
ਜੀ
ਇਹਦੇ ਬਾਰੇ ਕਿਹਾ ਇਹ ਜਾ ਰਿਹਾ ਕਿ ਏਜੰਸੀਆਂ ਨੇ ਜਾਂ ਪੁਲਿਸ ਨੇ ਇਹ ਗੱਲ ਤੇ ਪਤਾ ਲਾ ਲਿਆ ਸੀਗਾ ਸੁਖਵਿੰਦਰ ਕਿ ਜਦੋਂ ਕੱਲ ਇਹ ਸਾਰੀ ਕਾਰਵਾਈ ਉੱਥੇ ਅਕਾਲ ਤਖਤ ਦੇ ਸਾਹਮਣੇ ਚੱਲ ਰਹੀ ਸੀ ਤੇ ਉਦੋਂ ਵੀ ਉੱਥੇ ਇਸ ਨੂੰ ਸ਼ੱਕੀ ਨਿਗਾਹ ਦੇ ਵਿੱਚ ਦੇਖਿਆ ਗਿਆ। ਪਰ ਜੇ ਉਹਨੂੰ ਦੇਖਿਆ ਗਿਆ, ਜੇ ਤੁਹਾਨੂੰ ਇਸ ਗੱਲ ਦੀ ਸਾਰੀ ਪਤਾ ਸੀਗਾ ਔਰ ਇਸ ਗੱਲ ਦੀ ਬੈਕਗ੍ਰਾਉਂਡ ਦਾ ਪਤਾ ਸੀ ਕਿ ਇਹ ਕਿਸ ਕਿਸਮ ਦੀ ਸੋਚ ਦੇ ਇਨਸਾਨ ਹੈਗੇ ਆ, ਤੇ ਤੁਸੀਂ ਉਹਦੇ ਉਹਦੇ ਤੋਂ ਬਚਾਅ ਲਈ ਕੀ ਕੀਤਾ? ਹੁਣ ਇਹਦੇ 'ਚ ਇਸ ਮਾਮਲੇ 'ਚ ਤੇ ਪੰਜਾਬ ਦੀ ਸਰਕਾਰ, ਪੰਜਾਬ ਦੀ ਸਿਕਿਉਰਿਟੀ ਉਹ ਵੀ ਕਟਹਿਰੇ ਦੇ ਵਿੱਚ ਖੜੇ ਆ। ਇਹ ਤੇ ਤੁਰੰਤ ਜਦੋਂ ਉਹਨੇ ਫਾਇਰ ਕੀਤਾ ਜਾਂ ਪਿਸਤੌਲ ਕੱਢ ਕੇ ਫਾਇਰ ਕਰਨ ਦਾ ਸਿੱਧਾ ਕੀਤਾ, ਇੱਕ ਜਿਹੜਾ ਸੇਵਾਦਾਰ ਨਾਲ ਖੜਾ ਸੀ ਸੁਖਬੀਰ ਸਿੰਘ ਬਾਦਲ, ਉਹ ਤੇ ਭੱਜ ਵੀ ਨਹੀਂ ਸਕਦੇ, ਕਿਤੇ ਜਾ ਵੀ ਨਹੀਂ ਸਕਦੇ ਕਿਉਂਕਿ ਲੱਤ ਤੇ ਪਲਾਸਟਰ ਲੱਗਾ ਤੇ ਉੱਥੇ ਇੱਕ ਰਿਚੁਅਲਿਸਟਿਕਲੀ ਆਪਣਾ ਗਾਰਡ ਦੇ ਤੌਰ ਤੇ ਕੰਮ ਕਰ ਰਹੇ ਆ ਕਿਉਂਕਿ ਉਹਨਾਂ ਨੂੰ ਇਹ ਗੱਲ ਦੀ ਤਨਖਾਹ ਲਾਈ ਗਈ ਹੈ, ਸੇਵਾ ਲਾਈ ਗਈ ਹੈ।
ਬਿਲਕੁਲ
ਉਹ ਬੰਦਾ ਇੱਕ ਇੱਕਦਮ ਉਹਨਾਂ ਦੇ ਸਾਹਮਣੇ ਹੋ ਗਿਆ ਕਿ ਜੇ ਗੋਲੀ ਚੱਲ ਕੇ ਲੱਗ ਵੀ ਜਾਂਦੀ ਤੇ ਪਹਿਲਾਂ ਉਸ ਨਾਲ ਦੇ ਸਾਥੀ ਨੂੰ ਲੱਗਣੀ ਸੀਗੀ ਜਿਹੜੇ ਉਹਨਾਂ ਦੇ ਨਾਲ ਸੀ, ਮਤਲਬ ਉਹਨਾਂ ਦੀ ਸਿਕਿਉਰਿਟੀ ਦੇ ਨਾਲ ਬੰਦੇ ਖੜੇ ਸੀ, ਆਪਣੇ ਪਾਰਟੀ ਦੇ ਬੰਦੇ ਕਹਿ ਲਓ ਤੁਸੀਂ। ਦੂਜਿਆਂ ਨੇ ਫੜ ਦੇਣੀ ਉਹਦਾ, ਜਦੋਂ ਹੱਥ ਉਹਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਨੂੰ ਕਰਤਾ ਪਿਸਤੌਲ ਦਾ, ਤੇ ਉਸ ਨੂੰ ਇੱਕਦਮ ਫੜ ਕੇ ਤੇ ਜੱਫਾ ਪਾ ਲਿਆ ਗਿਆ, ਕੰਟਰੋਲ ਕਰ ਲਿਆ ਗਿਆ। ਹੁਣ ਉਹ ਪੁਲਿਸ ਨੂੰ ਦੇ ਦਿੱਤਾ ਹੋਣਾ, ਪਰ ਉਹ ਡੇਰਾ ਬਾਬਾ ਨਾਨਕ ਤੋਂ ਹੈਗੇ ਆ, ਜਿਸ ਤਰੀਕੇ ਨਾਲ ਚਾਰ ਪੰਜ ਤੇ ਉਹਨਾਂ ਦੇ ਨਾਂ ਹੈਗੇ ਅਲੱਗ-ਅਲੱਗ, ਜ਼ਿਆਦਾਤਰ ਉਹ ਮਸ਼ਹੂਰ ਹੈਗੇ ਨਰੈਣ ਸਿੰਘ ਚੌੜਾ ਦੇ ਨਾਂ ਦੇ ਉੱਤੇ। ਇਹ ਜੋ ਅੱਜ ਸਾਰੀ ਮੰਦਭਾਗੀ ਘਟਨਾ ਹੋਈ ਹੈ, ਉਹ ਵੀ ਦਰਬਾਰ ਸਾਹਿਬ ਦੇ ਸਾਹਮਣੇ, ਔਰ ਉੱਥੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਨੀ, ਉਹ ਵੀ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ ਰੱਖ ਕੇ, ਇਹਦੇ ਸਾਫ਼-ਸਾਫ਼ ਅਰਥ ਕੀ ਬਣਦੇ ਆ?
ਮੈਂ ਪ੍ਰੋਫੈਸਰ ਸਾਹਿਬ, ਮੈਨੂੰ ਮਾਫ ਕਰਿਓ, ਇੱਥੇ ਬਹੁਤ ਵੱਡੀ ਗੱਲ ਇਹ ਹੈ ਕਿ ਜਦੋਂ ਗੱਲ ਇਹ ਆਉਂਦੀ ਹੈ ਕਿ ਉਹ ਖਾੜਕੂ ਹੈ ਨਰੈਣ ਸਿੰਘ ਚੌੜਾ, ਜਿਹੜਾ ਖਾੜਕੂ ਰਹਿ ਚੁੱਕੇ ਨੇ, ਖਾਲਿਸਤਾਨ ਲਿਬਰੇਸ਼ਨ ਜਾਂ ਹੋਰ ਸਾਰਿਆਂ ਨਾਲ ਉਹਨਾਂ ਦਾ ਨਾਂ ਜੁੜਦਾ ਰਿਹਾ ਆ, ਕੀ ਪੰਜਾਬ ਦੇ ਵਿੱਚ ਉਸ ਮੂਵਮੈਂਟ ਨੂੰ ਜਾਣਬੁੱਝ ਕੇ ਹਵਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਪੰਜਾਬ ਦੇ ਵਿੱਚ ਕੋਈ ਅੱਗ ਲਾਊ ਏਜੰਡਾ, ਜਿਵੇਂ ਅਕਾਲੀ ਦਲ ਵਾਲੇ ਕਹਿ ਰਹੇ ਨੇ ਕਿ ਸਮੁੱਚੀ ਪੰਥਕ ਲੀਡਰਸ਼ਿਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਡੈਮੋਕ੍ਰੇਸੀ ਨਹੀਂ ਹੋਣ ਦੇਣੀ, ਮੈਂ ਤੇ ਇਹੋ ਜਿਹੀ ਕਹਿੰਦਾ, ਭਾਈਚਾਰਾ ਨਹੀਂ ਹੋਣ ਦੇਣਾ, ਸ਼ਾਂਤੀ ਨਹੀਂ ਹੋਣ ਦੇਣੀ, ਪੰਜਾਬ ਦਾ ਵਿਕਾਸ ਨਹੀਂ ਹੋਣ ਦੇਣਾ, ਪੰਜਾਬ ਦੀ ਪੰਜਾਬ ਨੂੰ ਇਸ ਤਰ੍ਹਾਂ ਭੀਖ ਮੰਗਿਆ ਤੇ ਉਜਾੜੇ ਵਾਲੇ ਪਾਸੇ ਲਈ ਤੁਰੇ ਜਾਣਾ, ਇਹ ਇਹਦੇ ਇਹ ਤੋਂ ਵੱਧ ਵੱਧ ਹੋਰ ਸੋਚ ਕੀ ਹੋ ਸਕਦੀ ਹੈ? ਬੜੀ ਸਾਫ਼-ਸਾਫ਼ ਸੋਚ ਨਜ਼ਰ ਆਉਂਦੀ ਹੈ। ਮੈਂ ਬੜੇ ਜ਼ਿੰਮੇਵਾਰੀ ਨਾਲ ਇਹ ਗੱਲ ਇੱਥੇ ਕਹਿ ਰਿਹਾ ਕਿ ਇਹ ਉਸ ਕਿਸਮ ਦੀ ਇੱਕ ਸਿੰਬੋਲਿਕ ਹਮਲਾ ਹੈਗਾ ਕਿ ਜਿਹਦੇ ਨਾਲ ਇੱਥੇ ਆਤੰਕੀ ਭਾਵਨਾ ਹੋਰ ਪ੍ਰਬਲ ਹੋਣ ਔਰ ਉਹਦੇ ਨਾਲ ਇੱਕ ਖਲਲ ਪਿਆ ਰਹੇ। ਉਹਦੇ ਨਾਲ ਇਸ ਗੱਲ ਦਾ ਕਈ ਵਾਰੀ ਜਿਹੜੀਆਂ ਜਿੰਨੀਆਂ ਵੀ ਸੱਜੀਆਂ ਤਾਕਤਾਂ ਆ, ਫਾਰ ਰਾਈਟ ਤਾਕਤਾਂ ਆ, ਜਿਹੜੀਆਂ ਕਿ ਕਮਿਊਨਲ ਭਾਵਨਾ ਨੂੰ ਭੜਕਾ ਕੇ ਵੋਟਾਂ ਲੈਣ ਦੀ ਜਾਂ ਰਾਜਨੀਤੀ ਕਰਨ ਦੀਆਂ ਤਾਕਤਾਂ ਕੋਸ਼ਿਸ਼ ਕਰਦੀਆਂ ਆ, ਉਹਨਾਂ ਨੂੰ ਵੀ ਇਸ ਗੱਲ ਦਾ ਫਾਇਦਾ ਕਿ ਦੇਖੋ ਜੀ ਸਿੱਖਾਂ ਨੇ ਇੰਜ ਕੀਤਾ, ਸਿੱਖ ਤੇ ਕੰਟਰੋਲ 'ਚ ਨਹੀਂ ਆਉਂਦੇ, ਸਿੱਖ ਤੇ ਐਂਟੀ ਨੈਸ਼ਨਲ ਹੈਗੇ ਆ, ਜਦ ਕਿ ਅਸਲੀਅਤ ਇਹਦੇ ਬਿਲਕੁਲ ਉਲਟ ਆ। ਜਿੰਨੀ ਸੇਵਾ ਦੇਸ਼ ਦੀ ਵੰਡਣ ਤੋਂ ਪਹਿਲਾਂ ਤੇ ਵੰਡਣ ਤੋਂ ਬਾਅਦ ਵੀ, ਸੰਤਾਲੀ ਤੋਂ ਬਾਅਦ ਵੀ ਸਿੱਖਾਂ ਨੇ ਤੇ ਪੰਜਾਬੀਆਂ ਨੇ ਖਾਸ ਕਰਕੇ ਸਾਰਿਆਂ ਨੇ ਕੀਤੀ ਹੈ, ਉਹਦੇ ਨਾਲ ਵੱਡੇ ਦੇਸ਼ ਭਗਤ ਕੌਣ ਆ? ਬਾਰਡਰਾਂ ਤੇ ਵੀ, ਖੇਤਾਂ 'ਚ ਵੀ।
ਬਿਲਕੁਲ।
ਇਸ ਲਈ ਇਹ ਗੱਲ ਦਾ ਨਾਲੇ ਨਾਲੇ ਖਾਈ ਜਾਣਾ, ਨਾਲੇ ਸਾਡੀ ਮਿਹਨਤ ਨੂੰ ਲਈ ਜਾਣਾ, ਸਾਰੇ ਦੇਸ਼ ਵਿੱਚ ਵਰਤੀ ਜਾਣਾ, ਕੁਰਬਾਨੀਆਂ ਨੂੰ ਵੀ ਵਰਤੀ ਜਾਣਾ, ਨਾਲੇ ਐਂਟੀ ਨੈਸ਼ਨਲ ਕਰਾਰ ਦੇਈ ਜਾਣਾ, ਇਹ ਤੇ ਇੱਕ ਬੜਾ ਡਰਾਮਾ, ਵੱਡਾ ਅਡੰਬਰ ਹੈਗਾ। ਇਹ ਐਕਸਪੋਜ਼ ਹੋਣਾ ਚਾਹੀਦਾ। ਅੰਮ੍ਰਿਤਪਾਲ ਨੂੰ ਇੱਥੇ ਲਿਆਉਣਾ, ਯੰਗ ਮੁੰਡੇ ਨੂੰ ਲਿਆਉਣਾ, ਕੀ ਇਹ ਕਿਹਦਾ ਕੰਮ ਸੀਗਾ? ਇਹਦਾ ਕਿਉਂ ਨਹੀਂ ਸਾਰੀ ਤਹਿ ਤੱਕ ਪਹੁੰਚਿਆ ਜਾਂਦਾ? ਸਾਨੂੰ ਪਤਾ ਹੋਣਾ ਚਾਹੀਦਾ। ਉਹ ਗੱਲ ਅਸੀਂ ਇਹ ਗੱਲ ਦਾ ਸਟੈਂਡ ਜ਼ਰੂਰ ਲੈਂਦੇ ਹਾਂ ਕਿ ਜਦੋਂ ਹੁਣ ਉਹ ਚੁਣੇ ਗਏ, ਪਾਰਲੀਮੈਂਟ ਦੇ ਮੈਂਬਰ ਬਣ ਗਏ, ਤੇ ਉਹਨਾਂ ਨੂੰ ਪੂਰਾ ਅਧਿਕਾਰ ਆ ਕਿ ਪਾਰਲੀਮੈਂਟ ਦੀ ਪ੍ਰੋਸੀਡਿੰਗ ਵਿੱਚ ਪਾਰਟਿਸਿਪੇਟ ਕਰਨ, ਜਿਵੇਂ ਜਿਵੇਂ ਕਸ਼ਮੀਰੀ ਆਪਣੇ ਇੰਜੀਨੀਅਰ ਜਿਹੜਾ ਰਸ਼ੀਦ ਇੰਜੀਨੀਅਰ, ਉਹਨੂੰ ਕੀ ਉਹਨੂੰ ਅਲਾਉ ਕੀਤਾ ਗਿਆ। ਇਸ ਲਈ ਮੇਰਾ ਇਹ ਸੋਚਣਾ ਹੈਗਾ ਕਿ ਸੁਖਵਿੰਦਰ ਜਿਹੜਾ ਇਹ ਇਸ ਕਿਸਮ ਦਾ ਤੁਰੰਤ ਇਹ ਅਚਾਨਕ ਇਸ ਨੂੰ ਮੋੜਾ ਦੇ ਦੇਣਾ, ਦੂਸਰੇ ਦਿਨ ਹੀ ਸਜ਼ਾ ਦੇ ਦੂਸਰੇ ਦਿਨ ਹੀ, ਇਹ ਇੱਕ ਪੰਜਾਬ ਦੇ ਵਿੱਚ ਜਿਹੜਾ ਸ਼ਾਂਤਮਈ ਮਾਹੌਲ ਆ, ਇੱਕ ਤੇ ਉਹਨੂੰ ਭੰਗ ਕਰਨਾ, ਸਿੱਖਾਂ ਨੂੰ ਇਸ ਗੱਲ ਲਈ ਬਦਨਾਮ ਕਰਨਾ ਕਿ ਇਹ ਆਤੰਕੀ ਆ, ਔਰ ਬਾਕੀ ਸਾਰੇ ਦੇਸ਼ ਦੇ ਵਿੱਚ ਉਹਨਾਂ ਨੂੰ ਇਸ ਗੱਲ ਲਈ ਜਵਾਬਦੇਹ ਜਵਾਬਦੇਹੀ ਕਰ ਦੇਣੀ ਕਿ ਤੁਸੀਂ ਇਹੋ ਜਿਹੇ ਕਿਉਂ ਆ, ਕੱਲਾ ਕੱਲਾ ਕੌਣ ਕੌਣ ਕਿਹਨੂੰ ਕਿਹਨੂੰ ਐਕਸਪਲੇਨ ਕਰੂਗਾ। ਮੇਰਾ ਖਿਆਲ ਹੈ ਕਿ ਇਹੋ ਜਿਹੇ ਜਿਹੜੇ ਵੀ ਜਿੰਨੇ ਵੀ ਆਤੰਕੀ ਮਾਈਂਡ ਦੇ ਸੈੱਟ ਦੇ ਬੰਦੇ ਆ, ਉਹਨਾਂ ਨੂੰ ਖੁਦ ਪੰਜਾਬੀਆਂ ਨੂੰ ਉਹਨਾਂ ਨੂੰ ਉਹਨਾਂ ਤੇ ਕੰਟਰੋਲ ਰੱਖਣਾ ਚਾਹੀਦਾ ਆ, ਤਾਂ ਹੀ ਅਸੀਂ ਪੰਜਾਬ ਦੇ ਵਿਕਾਸ ਬਾਰੇ, ਪੰਜਾਬ ਦੇ ਇੱਕ ਭਵਿੱਖ ਬਾਰੇ ਥੋੜੀ ਬਹੁਤ ਕੋਈ ਸੋਚ ਬਣਾ ਸਕਦੇ ਆ। ਜੇ ਅਸੀਂ ਇਹ ਸੋਚੀਏ ਕਿ ਡਾਂਗ ਤੇ ਡੇਰਾ, ਪਿਸਤੌਲਾਂ ਨਾਲ, ਬੰਦੂਕਾਂ ਦੇ ਨਾਲ ਅਸੀਂ ਇੱਥੇ ਕੋਈ ਬਹੁਤ ਵੱਡੀਆਂ ਅਚੀਵਮੈਂਟ ਕਰ ਲਾਂਗੇ, ਉਹ ਤੁਸੀਂ ਦੇਖ ਲਓ ਜਿੱਥੇ ਜਿੱਥੇ ਪੈਲਸਟੀਨ ਦੇ ਕਿੰਨੇ ਸਾਲ ਹੋ ਗਏ, ਕੀ ਤਬਾਹੀ ਆ, ਕਿੰਨੇ ਲੋਕ ਆ, ਪੰਤਾਲੀ ਹਜ਼ਾਰ ਹੁਣ ਮਾਰਤੇ, ਪੰਤਾਲੀ ਹਜ਼ਾਰ, ਜਿਹ ਚੋਂ ਚਾਰ ਪੰਜ ਹਜ਼ਾਰ ਬੱਚੇ ਆ, ਵੱਡੀ ਗਿਣਤੀ 'ਚ ਔਰਤਾਂ ਆ। ਇਹ ਹੁੰਦਾ ਹਥਿਆਰਬੰਦ ਮੁਕਾਬਲਿਆਂ ਦਾ ਕਰਨ ਦਾ ਹਾਲਾਤ। ਇਸ ਕਰਕੇ ਜਦੋਂ ਅਨਇਕੁਅਲ ਵਾਰ ਹੁੰਦੀ ਹੈ, ਜਿਹ 'ਚ ਤੁਹਾਡੀਆਂ ਛੋਟੀਆਂ ਬੰਦੂਕਾਂ ਪਿਸਤੌਲਾਂ ਦਾ ਕੋਈ ਅਰਥ ਹੀ ਨਹੀਂ ਹੈਗਾ ਅੱਜ ਦੇ ਯੁੱਗ ਦੇ ਵਿੱਚ। ਇਸ ਲਈ ਮੈਂ ਇਹ ਸੋਚ ਰਿਹਾ ਹਾਂ ਕਿ ਜਿਸ ਤਰੀਕੇ ਨਾਲ ਇਹ ਹਮਲਾ ਅੱਜ ਤੁਹਾਡੇ ਸਾਹਮਣੇ ਹੋਇਆ, ਉਸ ਦਾ ਇੱਕੋ ਇੱਕ ਹੀ ਕਾਰਨ ਪਿੱਛੇ ਏਜੰਸੀਆਂ ਕਹਿ ਲਓ, ਡੀਪ ਸਟੇਟ ਕਹਿ ਲਓ, ਇਹਨਾਂ ਸਾਰਿਆਂ ਦਾ ਇੱਕੋ ਇੱਕ ਮਤਲਬ ਹੈ ਕਿ ਪੰਜਾਬ ਦੇ ਅੰਦਰ ਸ਼ਾਂਤੀ ਨਾ ਹੋਏ ਔਰ ਕੋਈ ਰੀਜਨਲ ਸ਼ਕਤੀਆਂ ਤਕੜੀਆਂ ਹੋ ਕੇ ਸਾਹਮਣੇ ਸੱਤਾ 'ਚ ਨਾ ਆ ਸਕਣ।
ਜੀ ਪ੍ਰੋਫੈਸਰ ਸਾਹਿਬ, ਇੱਥੇ ਇੱਕ ਹੋਰ ਵੱਡਾ ਸਵਾਲ ਇਹ ਹੈ ਕਿ ਵੱਖ-ਵੱਖ ਪੰਥਕ ਧਿਰਾਂ ਜਿਹੜੀਆਂ ਖਾਲਿਸਤਾਨ ਨੂੰ, ਜਿਵੇਂ ਸਿਮਰਨਜੀਤ ਸਿੰਘ ਮਾਨ ਹੋ ਗਏ, ਉਹ ਸਪੋਰਟ ਕਰਦੇ ਜਾਂ ਦਲ ਖਾਲਸਾ ਵਾਲੇ ਆਪਣੀ ਵਿਚਾਰਧਾਰਾ ਰੱਖਦੇ ਨੇ, ਜਾਂ ਜਗਤਾਰ ਸਿੰਘ ਹਵਾਰਾ ਹੋਰਾਂ ਦੀ ਗੱਲ, ਇਹ ਕਹਿੰਦੇ ਉਹਨਾਂ ਨਾਲ ਵੀ ਇਹਨਾਂ ਦੇ ਲਿੰਕ ਜੁੜੇ ਰਹੇ ਨੇ, ਤਾਂ ਕੀ ਉਹਨਾਂ ਨੂੰ ਸਪਸ਼ਟ ਨਹੀਂ ਕਰਨਾ ਚਾਹੀਦਾ ਕਿ ਅਸੀਂ ਪੰਜਾਬ ਨੂੰ ਕਿਹੜੇ ਪਾਸੇ ਵੱਲ ਨੂੰ ਧੱਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਾਂ ਇਹਦੇ ਨਾਲ ਪੰਜਾਬ ਦੇ ਵਿੱਚ ਅੱਗ ਕਿੱਦਾਂ ਫੈਲ ਸਕਦੀ ਹੈ ਇਹੋ ਜਿਹੇ ਕਦਮਾਂ ਦੇ ਨਾਲ? ਭਾਵੇਂ ਕੋਈ ਮੰਨ ਲਓ ਰੱਬ ਨਾ ਕਰੇ ਕੱਲ ਨੂੰ ਸਿਮਰਨਜੀਤ ਸਿੰਘ ਮਾਨ ਤੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਹਰੇਕ ਦੀ ਆਪੋ ਆਪਣੀ ਵਿਚਾਰਧਾਰਾ ਹੁੰਦੀ ਹੈ।
ਬਿਲਕੁਲ, ਮੇਰਾ ਖਿਆਲ ਹੈ ਕਿ ਸਿਮਰਨਜੀਤ ਸਿੰਘ ਮਾਨ ਬਹੁਤ ਸੀਨੀਅਰ ਹੈਗੇ ਆ ਤੇ ਉਹਨਾਂ ਨੂੰ ਜਿਹੜਾ ਜ਼ਿਆਦਾ ਖਾਲਸਾ ਦੀਆਂ ਕਿਲਕਲੀਆਂ ਮਾਰਦੇ ਰਹਿੰਦੇ ਆ, ਉਹਨਾਂ ਨੂੰ ਠੀਕ ਆ, ਉਹਨਾਂ ਜੋ ਲੋਕ ਉਹਨਾਂ ਬਾਰੇ ਸੋਚਦੇ ਆ ਕਿ ਬਹੁਤ ਸਾਰੇ ਲੋਕਾਂ ਨੂੰ ਬਾਹਰ ਇੱਥੋਂ ਸਰਟੀਫਿਕੇਟ ਦੇ ਕੇ ਭੇਜਦੇ ਆ ਜਾਂ ਚਲੇ ਜਾਂਦੇ ਆ ਲੋਕ, ਉਹਨਾਂ ਦੀ ਮਦਦ ਦੇ ਨਾਲ ਜਾ ਰਹੇ ਆ, ਉਹ ਉਹਨਾਂ ਨੂੰ ਇੱਕ ਫਾਇਦਾ ਹੋ ਸਕਦਾ। ਅਦਰਵਾਈਜ਼ ਇਹ ਉਹਨਾਂ ਨੂੰ ਵੀ ਪਤਾ, ਉਹ ਖੁਦ ਦੋ ਵਾਰੀ ਐਮਪੀ ਰਹਿ ਚੁੱਕੇ ਆ। ਜੇ ਜਾਂ ਤੇ ਤੁਸੀਂ ਸਰਕਾਰਾਂ ਦੇ ਵਿੱਚ ਜਾਓ ਨਾ, ਚੋਣਾਂ ਲੜੋ ਨਾ, ਜੇ ਤੁਸੀਂ ਹੁਣ ਚੋਣਾਂ ਲੜਨੀਆਂ ਆ ਤਾਂ ਫਿਰ ਤੁਸੀਂ ਖਾਲਿਸਤਾਨ ਖਾਲਿਸਤਾਨ ਦਾ ਚੋਣਾਂ ਰਾਹੀਂ ਕਿਹੜਾ ਤੁਹਾਨੂੰ ਖਾਲਿਸਤਾਨ ਦੇ ਦੂਗਾ? ਫਿਰ ਤੁਹਾਡੀ ਉਹਦੇ ਲਈ ਕਿਹੜੀ ਐਡੀ ਵੱਡੇ ਉਪਰਾਲੇ ਆ ਕਿ ਤੁਸੀਂ ਚੋਣਾਂ ਰਾਹੀਂ ਖਾਲਿਸਤਾਨ ਬਿਨਾਂ ਉਹ ਹਥਿਆਰਬੰਦ ਤੋਂ ਤੁਸੀਂ ਕੋਈ ਇਸ ਤਰੀਕੇ ਦਾ ਸੋਚਦੇ ਆ। ਇਸ ਲਈ ਆਪੋ ਆਪਣੀਆਂ ਸਾਰਿਆਂ ਨੇ ਇੱਕ ਅਦਾਰੇ ਬਣਾ ਲਿਆ, ਇੱਕ ਆਪੋ ਆਪਣਾ ਤਰੀਕਾ ਬਣਾ ਲਿਆ ਆ ਤੇ ਉਸ ਦਾ ਉਸ ਤੋਂ ਬਾਹਰ ਆਉਣ ਦੀ ਲੋੜ ਆ। ਮੈਨੂੰ ਮੈਂ ਇਸ ਗੱਲ ਦਾ ਧਾਰਨੀ ਹੈਗਾ, ਮੈਂ ਇਸ ਗੱਲ ਤੇ ਕਨਵਿੰਸ ਹੈਗਾ ਸੁਖਵਿੰਦਰ ਕਿ ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਨੇ ਬੜੀ ਸਾਰੀ ਤਹਿਕੀਕਾਤ ਕਰਕੇ ਸਾਰੇ ਮਸਲੇ ਨੂੰ ਸਮਝ ਕੇ ਇੱਕ ਸਾਂਝੀ ਸੋਚ ਦਾ ਉਥੋਂ ਐਲਾਨ ਕੀਤਾ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਭ ਸਿੱਖ ਖਾਸ ਕਰਕੇ ਔਰ ਸਭ ਪੰਜਾਬੀ ਆਮ ਕਰਕੇ ਜਿਹੜੇ ਆ ਉਹ ਇਕੱਠੇ ਹੋਣੇ ਚਾਹੀਦੇ ਆ ਇਸ ਪੰਜਾਬ ਦੇ ਹੱਕ ਦੇ ਵਿੱਚ। ਔਰ ਉਹਨਾਂ ਨੇ ਕਿਹਾ ਕਿ ਤੁਸੀਂ ਵੱਖਰੀਆਂ ਵੱਖਰੇ ਚੁੱਲ੍ਹੇ ਜਿਹੜੇ ਬਣਾਏ ਆ, ਕਦੀ ਕੋਈ ਕਿਸੇ ਨੇ ਛੋਟੀ ਜਿਹੀ ਪਾਰਟੀ ਬਣਾ ਲਈ, ਕੋਈ ਬਾਗੀ ਹੋ ਗਿਆ, ਕੋਈ ਰੁੱਸ ਗਿਆ, ਕੋਈ ਸੁਧਾਰ ਲਹਿਰ 'ਚ ਚਲਾ ਗਿਆ, ਕੋਈ ਅਕਾਲੀ ਦਲ ਅੰਮ੍ਰਿਤਸਰ ਬਣ ਗਿਆ, ਕੋਈ ਯੂਨਾਈਟਿਡ ਬਣ ਗਿਆ, ਕੋਈ ਉੱਨੀ ਸੌ ਵੀਹ ਬਣ ਗਿਆ। ਜੇ ਅਸੀਂ ਸਾਰੇ ਪ੍ਰਣਾਏ ਹੋਏ ਆ ਅਕਾਲ ਤਖਤ ਸਾਹਿਬ ਨੂੰ, ਤੇ ਜਦੋਂ ਅਕਾਲ ਤਖਤ ਸਾਹਿਬ ਤੋਂ ਇਸ ਕਿਸਮ ਦਾ ਫਰਮਾਨ ਆਉਂਦਾ ਤੇ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ। ਇਸ ਲਈ ਸਾਰਿਆਂ ਲਈ ਇਹ ਬੜਾ ਵੱਡਾ ਮੌਕਾ ਕਿ ਉਹ ਜਿਹੜੀ ਹੁਣ ਦੁਬਾਰਾ ਸੈਸ਼ਨ ਹੋਣਾ ਛੇ ਮਹੀਨਿਆਂ ਦੇ ਅੰਦਰ ਅੰਦਰ ਡੈਲੀਗੇਟ ਬਣ ਕੇ ਲੀਡਰਸ਼ਿਪ ਚੁਣੀ ਜਾਣੀ ਆ, ਉਹਦੇ ਚ ਵੱਧ ਤੋਂ ਵੱਧ ਹਿੱਸਾ ਲੈਣ ਔਰ ਇੱਕ ਧੜਾ, ਇੱਕ ਰਾਜਨੀਤਿਕ ਪਲੇਟਫਾਰਮ ਖੜਾ ਕਰਨ ਤਾਂ ਕਿ ਤਾਂ ਕਿ ਪੰਜਾਬ ਦਾ ਕੁਛ ਨਾ ਕੁਛ ਭਲਾ ਕੀਤਾ ਜਾ ਸਕੇ।
ਵੈਸੇ ਮੈਂ ਆਖਰੀ ਸਵਾਲ ਕਰਾਂਗਾ ਕਿਉਂਕਿ ਸਮਾਂ ਤੁਹਾਡੇ ਕੋਲ ਵੀ ਬਹੁਤ ਘੱਟ ਹੈ, ਕਿ ਜਿਹੜੀ ਇਹ ਹੁਣ ਗੋਲੀ ਚੱਲੀ ਹੈ, ਕਿਉਂਕਿ ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ ਮੇਨ ਗੇਟ ਤੇ ਜਿੱਥੇ ਸੁਖਬੀਰ ਸਿੰਘ ਬਾਦਲ ਜਾਂ ਸੁਖਦੇਵ ਸਿੰਘ ਢੀਂਡਸਾ ਜਾਂ ਅਕਾਲੀ ਲੀਡਰਸ਼ਿਪ ਮੌਜੂਦ ਆ, ਪਹਿਰਾ ਦੇ ਰਹੇ ਨੇ, ਉਸੇ ਅਡੋਲ ਤਰੀਕੇ ਨਾਲ ਲੱਗੇ ਹੋਏ ਨੇ, ਪਰ ਜਿਹੜੀ ਇਹ ਵਾਰਦਾਤ ਹੋਈ ਹੈ ਇਹ ਤੋਂ ਪਹਿਲਾਂ ਜਿਵੇਂ ਅਕਾਲ ਤਖਤ ਸਾਹਿਬ ਤੇ ਕਿਰਪਾਨਾਂ ਚੱਲਣੀਆਂ, ਪੱਗਾਂ ਲੱਥਣੀਆਂ, ਸਭ ਕੁਝ ਸਾਹਮਣੇ, ਕੀ ਜਥੇਦਾਰ ਸਾਹਿਬ ਨੂੰ ਚਾਹੀਦਾ ਨਹੀਂ ਕਿ ਇਹਦੇ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ ਕਿ ਗੁਰੂ ਘਰਾਂ ਦੇ ਵਿੱਚ ਹੀ ਤੁਸੀਂ ਭਰਾ ਮਾਰੂ ਜੰਗ ਜਿਹੜੀ ਕਰਦੇ ਹੋ ਤੇ ਉਹਦੇ ਨਾਲ ਦੁਨੀਆ ਭਰ ਚ ਕੀ ਸੁਨੇਹਾ ਜਾਂਦਾ ਇਹੋ ਜਿਹੇ ਐਕਸ਼ਨਸ ਦਾ?
ਨਹੀਂ, ਬਿਲਕੁਲ, ਮੇਰਾ ਤਾਂ ਖਿਆਲ ਹੈ ਕਿ ਦੇਖੋ ਪ੍ਰੋਐਕਟਿਵ ਹੋਣ ਦੀ ਲੋੜ ਆ। ਕੱਲਾ ਆਪਾਂ ਉੱਥੇ ਇੱਕ ਬਿਊਰੋਕ੍ਰੇਸੀ ਦੇ ਵਾਂਗੂ ਰਨ ਕਰਨਾ ਸਾਰਾ ਐਸਜੀਪੀਸੀ ਨੂੰ ਜਾਂ ਸਿੱਖ ਸੰਸਥਾਨਾਂ ਨੂੰ, ਉਹਦੇ ਨਾਲ ਨਹੀਂ ਕੰਮ ਚੱਲੂਗਾ। ਇੱਕ ਮੂਵਮੈਂਟ ਦੇ ਜਿਸ ਤਰ੍ਹਾਂ ਇੱਕ ਐਕਟਿਵਿਸਟ ਮਾਈਂਡ ਲਗਾਤਾਰ ਸੋਚਦਾ, ਇੱਕ ਨਵੇਂ ਤਰੀਕੇ ਨਾਲ ਸੋਚਦਾ, ਨਵੀਆਂ ਮੁਸ਼ਕਲਾਂ ਦੇ ਬੜੇ ਸੁਚੱਜੇ ਤੇ ਸੁਚਾਰੂ ਢੰਗ ਦੇ ਨਾਲ ਉਹ ਹੱਲ ਕੱਢਦੇ ਆ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਹ ਚੱਲਦਾ ਆ ਉੱਥੇ ਜਾਂ ਹੋਰ, ਮੈਂ ਤੇ ਇੱਥੋਂ ਤੱਕ ਵੀ ਕਹੂੰਗਾ ਜਿਹੜੇ ਬੰਦੇ ਨੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਉੱਥੇ ਬੇਅਦਬੀ ਕੀਤੀ, ਅੰਦਰ ਜਾ ਕੇ ਤੁਹਾਨੂੰ ਯਾਦ ਹੈ ਕਿ ਉਹ ਉੱਥੇ ਛਾਲ ਮਾਰਤੀ ਸੀ, ਉਹ ਬੰਦਾ ਕਿੱਥੇ ਚਲਾ ਗਿਆ, ਕੀ ਨਹੀਂ ਚਲਾ ਗਿਆ ਪਤਾ ਨਹੀਂ, ਉਹਦਾ ਮਾਨਸਿਕ ਸੰਤੁਲਨ ਸੀ ਜਾਂ ਕਿਸੇ ਏਜੰਸੀ ਨੇ ਭੇਜਿਆ ਜਾਂ ਰੱਬ ਜਾਣੇ ਕਿਸ ਕਰਕੇ ਕਮਿਊਨਲ ਭਾਵਨਾ ਨਾਲ ਭੇਜਿਆ, ਕਿਸੇ ਬਾਹਰੀ ਏਜੰਸੀ ਨੇ ਭੇਜਿਆ ਜਾਂ ਅੰਦਰੂਨੀ ਏਜੰਸੀ ਨੇ, ਕੋਈ ਕਿਸੇ ਨੂੰ ਨਹੀਂ ਪਤਾ ਲੱਗਾ। ਇਸ ਕਰਕੇ ਇਸ ਕਰਕੇ ਜਿਹੜੇ ਸਾਡੇ ਪਵਿੱਤਰ ਸਥਾਨ ਆ, ਜਿੱਥੇ ਅਸੀਂ ਨਤਮਸਤਕ ਹੁੰਦੇ ਆ, ਜਿੱਥੇ ਸਾਰਿਆਂ ਦੀ ਸ਼ਰਧਾ ਹੈਗੀ ਆ, ਇੱਕ ਉਮੀਦ ਹੈਗੀ, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਹੀ ਬਣਾਈ ਰੱਖਣਾ ਚਾਹੀਦਾ। ਉੱਥੇ ਡਾਂਗ ਸੋਟਾ, ਲਾਲਾ ਮਾਰਲਾ, ਫੜਲਾ, ਕੁੱਟਲਾ, ਇਹ ਕੰਮ ਸਰਕਾਰਾਂ ਤੇ ਕਰਦੀਆਂ ਆ ਜਿਵੇਂ ਸੰਨ ਚੁਰਾਸੀ ਚ ਹੋਇਆ। ਆਪਾਂ ਨੂੰ ਜਿਹੜੇ ਅਸੀਂ ਉਸ ਦੇ ਸੇਵਾਦਾਰ ਹੈਗੇ ਆ, ਸਾਨੂੰ ਦੂਜੇ ਢੰਗ ਦੇ ਨਾਲ ਉੱਥੇ ਮਾਹੌਲ ਬਣਾ ਕੇ ਰੱਖਣਾ ਚਾਹੀਦਾ।
ਸ਼ੁਕਰੀਆ ਪ੍ਰੋਫੈਸਰ ਸਾਹਿਬ, ਨਜ਼ਰ ਰਹੇਗੀ ਇਸ ਸਾਰੇ ਮਾਮਲੇ ਦੇ ਉੱਤੇ, ਲਗਾਤਾਰ ਬਣੇ ਰਹੋ ਤਖਤ ਪੰਜਾਬ ਦੇ ਨਾਲ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।